ਜਲੰਧਰ ਦੇ ਨਗਰ ਨਿਗਮ ਦੇ ਕਮਿਸ਼ਨਰ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰਾਂ ਸਮੇਤ ਜਲੰਧਰ ਦੇ ਸੜਕ ਪਾਣੀ ਦੀ ਆ ਰਹੀ ਮੁਸ਼ਕਲਾਂ ਬਾਰੇ ਗੱਲਬਾਤ ਕੀਤੀ ਗਈ ਇਸ ਦੌਰਾਨ ਗੱਲਬਾਤ ਕਰਦੇ ਸਿਨੀਅਰ ਅਕਾਲੀ ਦਲ ਦੇ ਨੇਤਾ ਭਵਨਦੀਪ ਨੂੰ ਨੇ ਦੱਸਿਆ ਕਿ ਜਲੰਧਰ ਵਿੱਚ ਪਹਿਲਾਂ ਦੇ ਕਮਿਸ਼ਨਰਾਂ ਨੇ ਜੋ ਕੰਮ ਕੀਤੇ ਨੇ ਉਸ ਨਾਲ ਜਲੰਧਰ ਦੇ ਲੋਕਾਂ ਦਾ ਨੁਕਸਾਨ ਹੀ ਹੋਇਆ ਹੈ ਜਿਵੇਂ ਨਾ ਤਾਂ ਸੜਕਾਂ ਬਣੀਆਂ ਤੇ ਨਾ ਹੀ ਪ੍ਰੋਪਰ ਤਰੀਕੇ ਨਾਲ ਜਲੰਧਰ ਦੇ ਲੋਕਾਂ ਨੂੰ ਪਾਣੀ ਮਿਲਿਆ ਹੁਣਾਂ ਕਿਹਾ ਕਿ ਜਲੰਧਰ ਵੀ ਥਾ ਥਾ ਤੇ ਪੈ ਕੂੜੇ ਦੇ ਢੇਰ ਤੇ ਫਿਰ ਰਹੇ ਆਵਾਰਾ ਕੁੱਤੇ ਲੋਕਾਂ ਲਈ ਵੱਡੀ ਮੁਸੀਬਤ ਹਨ ਉਹਨਾਂ ਨਗਰ ਨਿਗਮ ਕਮਿਸ਼ਨਰ ਨੂੰ ਇਹ ਗੱਲ ਵੀ ਕਹੀ ਕਿ ਜਿਵੇਂ ਪਹਿਲਾਂ ਮਯੂਦਾ ਸਰਕਾਰ ਦੇ ਨਮਾਇंदे ਕਮਿਸ਼ਨਰ ਨਾਲ ਮਿਲ ਕੇ ਫਾਇਦਾ ਚੁੱਕ ਰਹੇ ਸਨ ਹੁਣ ਅਜਿਹਾ ਨਹੀਂ ਹੋਣਾ ਚਾਹੀਦਾ ਸਸੀ ਕਾਂਜੀ ਅੱਜ ਇੱਕ ਮੰਗ ਪੱਤਰ ਸਾਡੇ ਕੋਲ ਪ੍ਰਾਪਤ ਹੋਇਆ ਜਿਸ ਦੇ ਵਿੱਚ ਸ਼ਹਿਰ ਦੀਆਂ ਕੁਝ ਸਮੱਸਿਆਵਾਂ ਬਾਰੇ ਉਹਨਾਂ ਵੱਲੋਂ ਦੱਸਿਆ ਗਿਆ ਸ਼ਹਿਰ ਦੀ ਹੋਰ ساری ਸਮੱਸਿਆਵਾਂ ਬਾਰੇ ਵੀ ਕਾਫੀ ਸ਼ਹਿਰ ਦੀਆਂ ਨੁਮਾਇੰਦਿਆਂ ਵੱਲੋਂ Uh, मैन जाू कराया गया uh, उम्मीद करते हैं कि आने वाले समय के प्रॉब्लम्स एक करके असं इसका हल की कोशिश करा तो शहर के लोगों एक साफ सुथरा शहर क्रिएट करने की कोशिश करा तो जहर के लोगों दिक्कत ने उन्होंने शहर के लोगों मिल के ही हल करेंगे मेजर तो प्रॉब्लम एकता शहर सीवरेज की मेजर प्रॉब्लम है और शहर वेस्ट की भी एक मेजर प्रॉब्लम है ਇਸ ਨੂੰ ਥੋੜਾ ਜਿਹਾ ਸੀ ਰੈਗੂਲਰਾਈਜ਼ ਕਰਕੇ ਸਾਰੀ ਟੀਮ ਨਾਲ ਸਾਥ ਲੈ ਕੇ ਇਸ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕੋਈ ਸਮਾਂ ਵੀ ਦਿੱਤਾ ਗਿਆ ਉਹਨਾਂ ਨੂੰ ਨਹੀਂ ਇਸ ਬਾਰੇ ਤਾਂ ਹਲੇ ਪ੍ਰੋਬਲਮ ਨੂੰ ਪਹਿਲਾਂ ਡੀਪਲੀ ਅੰਡਰਸਟੈਂਡ ਕਰਨਾ ਪਵੇਗਾ ਉਸ ਤੋਂ ਬਾਅਦ ਹੀ ਉਸ ਦਾ ਹੱਲ ਕਰਾਂਗੇ ਬਟ ਜਿਹੜੀ ਇਮੀਡੀਏਟ ਪ੍ਰੋਬਲਮ ਹੱਲ ਕੀਤੀ ਜਾ ਸਕਦੀ ਹੈ ਉਸ ਦਾ ਹੱਲ ਇਮੀਡੀਏਟਲੀ ਕਰ ਦਿੰਦੇ ਹਾਂ ਗੁਰੂ ਰੰਗਦਾ ਜੰਤੀ ਆ ਰਹੇ ਹੋ ਨਗਨਗਮਾ ਲੋਕ ਕੀ ਤਿਆਰੀ ਕੀਤੀ ਹੈ ਹਾਂ जरा गुरु गुरु महाराज का जन्म दिहाड़ा आ रहा है उस संबंधी नगर निगम वालों पूरे जोर से तैयारियां की जा रही जिड़िया भी सड़क रास्ते आने जिथो शोभा निकलनी है उस सारी सड़क नी शोभा तो पहला पूरी मुकम्मल करें तहर आम तौर तो पर भी देखोगे क्योंकि ये शहर के लिए बड़ा ਉੱਚ ਪੱਧਰ ਦਾ ਉਤਸਵ ਹੈ ਤੇ ਇਸ ਦੇ ਵਿੱਚ ਸ਼ਹਿਰ ਦੇ ਵਿੱਚ ਵੀ ਅਸੀਂ ਸਫਾਈ ਤੇ ਹੋਰ ਜਿਹੜੇ ਲੋੜਿੰਦੇ ਪ੍ਰਬੰਧ ਨੇ ਜਿਹੜੇ ਨਗਰ ਨਗਰ ਕਮ ਉਹ ਕਿਤੇ ਜਾਣੇ ਨੇ ਉਸ ਨੂੰ ਪੂਰਨ ਤੌਰ ਤੇ ਅਸੀਂ ਕੀਤਾ ਗਿਆ ਸੋ ਸਟਰੀਟ ਲਾਈਟ ਦਾ ਕਾਫੀ ਬਹੁਤ ਡੇਸ ਤੋਂ ਬੁਰਾ ਹਾਲਾਤ ਚਾਰ ਸ਼ਹਿਰ ਦੀ ਆਪਣੀ ਵੀ ਸਿਗਨਲ ਬੰਦ ਹੈਗੀ ਹੈ ਇਹ ਵਿੱਚ ਕਾਫੀ ਵਾਰੀ ਮੀਟਿੰਗ ਹੋ ਚੁੱਕੀ ਇੰਦੇ ਤੇ ਹੱਥੋਂ ਕੋਈ ਲਗਾ ਨਹੀਂ ਮੈਂ ਵੀ ਹੈਵ ਆਰਡਰਡ ਦਾ ਚੈਕਿੰਗ ਆਫ ਆਲ ਦਾ ਸਟਰੀਟ ਲਾਈਟਸ ਐਂਡ ਦਾ ਲਕਸ ਲੈਵਲ ਜੀਡੀਵੀ ਸਟਰੀਟ ਲਾਈਟ ਦੀ ਲਾਈਟ ਹੈਗੀਏ ਉਹ ਉਸ ਤੋਂ ਬਾਅਦ ਜੋ ਵੀ ਲਕਸ ਲੈਵਲ ਚੈੱਕ ਕਰਨ ਦੇ ਅਸੀਂ ਆਰਡਰਸ ਦਿੱਤੇ ਨੇ ਸਾਰੀ ਟੀਮਸ ਨੂੰ ਤੇ ਉਹ ਚੈੱਕ ਕਰਾ ਕੇ ਜਿਹੜੇ ਜਿਹੜੇ ਏਰੀਆ ਦੇ ਵਿੱਚ ਸਟਰੀਟ ਲਾਈਟ ਦੀ ਦਿੱਕਤ ਹੈ ਉਸ ਦਾ ਹੱਲ ਕਰਾਂਗੇ ਕਿਦਾਂ ਅੱਜ ਸ਼ਰੋਮਣੀ ਅਕਾਲੀ ਦਲ ਜਲੰਧਰ ਵੱਲੋਂ ਅਸੀਂ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਮਿਲੇ ਹਾਂ ਸ਼ਹਿਰ ਦੀਆਂ ਅਲੱਗ-ਅਲੱਗ ਸਮੱਸਿਆਵਾਂ ਅਲੱਗ-ਅਲੱਗ ਮੱਲਿਆਂ ਦੀ ਖਾਸ ਕਰਕੇ ਗੰਦਗੀ ਦੀ ਗੰਦਗੀ ਦੇ ਸ਼ਹਿਰ ਦੇ ਥਾਂ-ਥਾਂ ਖੁੰਝੇ ਖੁੰਝੇ ਕਾਰਨਰ ਤੇ ਢੇਰ ਲੱਗੇ ਹੋਏ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ ਉਹ ਅਸੀਂ ਇਹਨਾਂ ਦੇ ਨੋਟਿਸ ਲੈ ਕੇ ਆਏ ਸੜਕਾਂ ਜਿਹੜੀਆਂ 2-4 ਮਹੀਨੇ ਪਹਿਲਾਂ ਵੀ ਬਣੀਆਂ ਉਹ ਟੁੱਟ ਗਈਆਂ ਰੁੜ ਗਈਆਂ ਮੀਂਹ ਚ ਉਹਦਾ ਵੀ ਕੋਈ ਪ੍ਰਬੰਧ ਨਹੀਂ ਤੇ ਕੁੱਤਿਆਂ ਦੀ ਆਵਾਰਾ ਪਸ਼ੂਆਂ ਦੀ ਬਹੁਤ ਵੱਡੀ ਸਮੱਸਿਆ ਹੈ ਸੀਵਰੇਜ ਬੰਦ ਪਿਆ ਹੈ ਸ਼ਹਿਰ ਦੇ ਚਾਹੇ ਉਹ ਭੁੱਲਰ ਕਲੋਨੀ ਹੋਵੇ ਜਲੰਧਰ ਸੈਂਟਰਲ ਏਰੀਆ ਹੋਵੇ ਜਲੰਧਰ ਕੈਂਟ ਏਰੀਆ ਹੋਵੇ ਚਾਹੇ ਉਹ ਲੰਮਾ ਪਿੰਡ ਹੋਵੇ ਉਹ ਸਾਰੇ ਅਸੀਂ ਲਿਖਤ ਤੌਰ ਤੇ ਕਮਿਸ਼ਨਰ ਸਾਹਿਬ ਨੂੰ ਦਿੱਤੇ ਆ ਉਹਨਾਂ ਨੇ ਨੋਟ ਕਰ ਲਿਆ ਤੇ ਕੁਝ ਦਿਨ ਦੇਖਾਂਗੇ ਜੇ ਤਾਂ ਕੋਈ ਇਹਦੇ ਉੱਤੇ ਕਾਰਵਾਈ ਹੋਈ ਠੀਕ ਹੈ ਨਹੀਂ ਤਾਂ ਫੇਰ ਵੱਡਾ ਇਕੱਠ ਕਰਕੇ ਇੱਥੇ ਆਵਾਂਗੇ ਫਿਰ ਸਰਕਾਰ ਦਾ ਜਲੂਸ ਕੱਢਾਂਗੇ ਲਗਾਤਾਰ ਲਗਾਤਾਰ ਨਗਰ ਨਿਗਮ ਕਿਰਿਆ ਸਰਕਾਰ ਦੇ ਵਾਅਦੇ ਤੇ ਝੂਠ ਕਰ ਦੁੱਤੀ ਜਾਂਦੇ ਨੇ ਉਹ ਵਾਅਦੇ ਸਿਰਫ ਪੇਪਰ ਸਿਰਫ ਕਿਤਾਬਾਂ ਦੇ ਵਿੱਚ ਰਹਿ ਜਾਂਦੇ ਨੇ ਇਸ ਬਾਰੇ ਤੁਹਾਡੇ ਵੱਲੋਂ ਵੀ ਕਮਿਸ਼ਨਰ ਸਾਹਿਬ ਨੂੰ ਕਿਹਾ ਗਿਆ ਸੀ ਕਿ ਇਹਦਾ ਸਭ ਤੋਂ ਵੱਡਾ ਇਸ਼ੂ ਕਿਹੜਾ ਜਲੰਧਰ ਦੇ ਵਿੱਚ ਆ ਰਿਹਾ ਹੈ ਸਿਵਰੇਜ ਬੰਦ ਪਿਆ ਬਿਲਕੁਲ ਚੋਕਿਆ ਥਾਂ ਥਾਂ ਤੇ ਬਿਮਾਰੀਆਂ ਫੈਲ ਰਹੀਆਂ ਪੀਣ ਵਾਲੇ ਪਾਣੀ ਦੇ ਵਿੱਚ ਸਿਵਰੇਜ ਦਾ ਪਾਣੀ ਮਿਕਸ ਹੋ ਰਿਹਾ ਜਲੰਧਰ ਚ ਤੇ ਇੱਕ ਅਸੀਂ ਹੋਰ ਸਮੱਸਿਆ ਇਹਨਾਂ ਦੇ ਨੋਟਿਸ ਲੈ ਕੇ ਆਂਦੀ ਆ ਜਿਹੜੀ ਜਲੰਧਰ ਦਾ ਸਮਸ਼ਾਨ ਘਾਟ ਹੈ ਮਾਡਲ ਟਾਊਨ ਦਾ ਦੇਖੋ ਜਿਹੜਾ ਬੰਦਾ ਇਸ ਦੁਨੀਆ ਤੋਂ ਰੁਖਸਤ ਹੁੰਦਾ ਆ ਉਹਨੂੰ ਵਿਦਾਇਗੀ ਸ਼ਾਨਦਾਰ ਹੋਣੀ ਚਾਹੀਦੀ ਆ ਉੱਥੇ ਮਾਡਲ ਟਾਊਨ ਚ ਗੇਟ ਦੇ ਅੱਗੇ ਹੀ ਗੇਟ ਦੇ ਅੱਗੇ ਉੱਥੇ ਬਹੁਤ ਵੱਡਾ ਕੂੜੇ ਦਾ ਡੰਪ ਪਿਆ ਬਦਬੂ ਆਂਦੀ ਆ ਉਹ ਅਸੀਂ ਕਮਿਸ਼ਨਰ ਸਾਹਿਬ ਨੂੰ ਕਿਹਾ ਵੀ ਉਹਨੂੰ ਤੁਰੰਤ ਉੱਥੋਂ ਰਿਮੂਵ ਕਰੋ ਤੇ ਉਹਨੂੰ ਉੱਥੋਂ ਸਾਫ ਸੁੱਥਰਾ ਕਰੋ ਸਰ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ ਲੇਕਿਨ ਕੁਛ ਹੀ ਦਿਨ ਬਾਅਦ ਨਿਗਮ ਕਮਿਸ਼ਨਰ ਚੇਂਜ ਹੋ ਜਾਂਦੇ ਇਸ ਤਰ੍ਹਾਂ ਦੇਖਦੇ ਹੋ ਕਿ ਸਰਕਾਰ ਦੀ ناکامی ਹੈ ਸਰਕਾਰ ਦੇ ਕੋਲ ਕੋਈ ਤਜਰਬਾ ਨਹੀਂ ਸਰਕਾਰ ਦੇ ਕੋਲ ਕੋਈ ਵਿਜ਼ਨ ਨਹੀਂ ਮੰਤਰੀ ਆਪ ਹੀ ਆਪਣਾ ਆਪਣਾ ਦੰਦ ਜਨਾਉਂਦੇ ਫਿਰਦੇ ਉਹਨਾਂ ਨੂੰ ਪਤਾ ਹੀ ਨਹੀਂ ਕੰਮ ਕਰਾਈ ਦਾ ਕਿਦਾਂ ਹੋਣਾ ਕਿਦਾਂ ਉਹ ਤਾਂ ਬਦਲਾਅ ਦੇ ਨਾਂ ਤੇ ਉਦੋਂ ਇੱਕ ਨੇਰੀ ਸੀਗੀ ਇੱਕ ਲਹਿਰ ਸੀਗੀ ਉਹ ਸਰਕਾਰ ਬਣ ਗਈ ਲੋਕ ਜਿੱਤ ਗਏ ਲੇਕਿਨ ਹੁਣ ਕੰਮ ਨਹੀਂ ਕਰਾ ਰਹਾ ਹੁਣ ਲਗਾਤਾਰ ਕ腐ਸ਼ਨ ਜਿਹੜੀ ਆ ਉਹ ਵਧ ਰਹੀ ਆ ਉਧਰ ਕੋਈ ਸਰਕਾਰ ਦੇ ਮੰਤਰੀ ਸਰਕਾਰ ਦੇ ਵਿਧਾਇਕ ਧਿਆਨ ਨਹੀਂ ਦੇ ਰਹੇ ਨਿਸ਼ਵਾਸ਼ਣ ਕੀ ਦਿੱਤਾ ਕਮਿਸ਼ਨਰ ਸਾਹਿਬ ਨੇ ਕਮਿਸ਼ਨਰ ਸਾਹਿਬ ਨੇ ਬੜਾ ਧਿਆਨ ਨਾਲ ਸਾਡੀ ਗੱਲ ਨੂੰ ਸੁਣਿਆ ਤੇ ਨੋਟ ਵੀ ਕੀਤਾ ਸਾਨੂੰ ਉਮੀਦ ਆ ਵੀ ਕਮਿਸ਼ਨਰ ਸਾਹਿਬ ਐਕਸ਼ਨ ਕਰਨਗੇ ਤੇ ਜਿਹੜੇ ਸ਼ਹਿਰ ਦੀ ਯਾਤਰਾ ਯਾਤ ਦੀ ਪ੍ਰੋਬਲਮ ਹੈ ਟ੍ਰੈਫਿਕ ਦੀ ਪ੍ਰੋਬਲਮ ਹੈ ਉਹਦੇ ਉੱਤੇ ਵੀ ਅਸੀਂ ਦੱਸਿਆ ਵੀ ਬਹੁਤ ਪ੍ਰੋਬਲਮ ਹੈ ਸ਼ਹਿਰ 'ਚ ਆਮ ਲੋਕਾਂ ਨੂੰ ਸਟੂਡੈਂਟ ਨੂੰ ਵਿਦਿਆਰਥੀਆਂ ਮੁਲਾਜ਼ਮਾਂ ਨੂੰ ਲੰਘਣਾ ਬੜਾ ਔਖਾ ਹੈ ਈਵਨ ਸਕੂਲਾਂ ਦੇ ਮੋੜੇ ਜਾਮ ਲੱਗ ਜਾਂਦੇ ਆ ਕਾਲਜਾਂ ਦੇ ਮੋੜੇ ਜਾਮ ਲੱਗ ਜਾਂਦੇ ਆ ਤੇ ਉੱਥੇ ਗੰਦਗੀ ਵੀ ਹੈ ਤੇ ਕਮਿਸ਼ਨਰ ਸਾਹਿਬ ਨੇ ਧਿਆਨ ਨਾਲ ਸੁਣਿਆ ਆ ਤੇ ਸਾਨੂੰ ਉਮੀਦ ਆ ਕੋਈ ਐਕਸ਼ਨ ਕਰਨਗੇ ਨਹੀਂ ਤਾਂ ਫਿਰ ਕੋਈ ਗੱਲ ਨਹੀਂ ਤੇ ਸ਼ਰੋਮਣੀ ਅਕਾਲੀ ਦਲ ਵੱਡੇ ਪੱਧਰ ਤੇ ਸਰਕਾਰ ਦੇ ਵਿਰੁੱਧ ਇੱਥੇ ਆਏਗਾ ਅਸੀਂ ਵੱਡੇ ਵਿਖਾਵੇ ਕਰਾਂਗੇ ਪ੍ਰਦਰਸ਼ਨ ਕਰਾਂਗੇ ਧਰਨੇ ਦੇ ਆਗੇ ਠੀਕ ਹੈ